ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਬਟਾਲਾ ਨੇੜੇ ਸਵੇਰੇ ਤੜਕਪਾਰ ਸੜਕੀ ਹਾਦਸੇ 'ਚ ਦੋ ਬੱਚੇ ਤੇ ਉਹਨਾਂ ਦੀ ਮਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਪਰਿਵਾਰ ਅਨੁਸਾਰ ਇੱਕ ਟਿਪਰ ਨੇ ਉਹਨਾਂ ਦੀ ਆਲਟੋ ਕਾਰ ਵਿੱਚ ਪਿੱਛੋਂ ਦੀ ਲਿਆ ਕੇ ਟਿਪਰ ਧੋਕ ਦਿੱਤਾ ਟੱਕਰ ਇੰਨੀ ਜ਼ਬਰਦਸਤ ਸੀ ਕਿ ਦਿੱਥੇ ਗੱਡੀ ਪੂਰੀ ਤਰ੍ਹਾਂ ਚੱਕਾਚੂਰ ਹੋ ਗਈ ਤੇ ਗੱਡੀ ਵਿੱਚ ਸਵਾਰ ਪੂਰਾ ਪਰਿਵਾਰ ਵੀ ਸਾਥ ਸੇ ਵਿੱਚ ਪ੍ਰਭਾਵਿਤ ਹੋਇਆ ਉੱਥੇ ਹੀ ਗੱਡੀ ਵਿੱਚ ਸਵਾਰ ਪਰਿਵਾਰ ਵਿੱਚ ਮਾਂ ਸਮੇਤ ਦੋ ਧੀਆ ਜ਼ਖਮੀ ਹੋਈਆਂ ਅਤੇ ਉਹਨਾਂ ਦਾ ਇਲਾਜ ਬਟਾਲਾ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ ਜਾਣਕਾਰੀ ਅਨੁਸਾਰ ਪਰਿਵਾਰ ਬਟਾਲਾ ਤੋਂ ਧਾਰੀਵਾਲ ਨੂੰ ਆ ਰਿਹਾ ਸੀ ਭਾਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਰੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵਜਾਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਆਡੀ ਫਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਉੱਥੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਨਾਲ ਲੱਗ ਗਈ ਹੈ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਰੇ ਤੇ ਲੱਗ ਗਈ ਦੀਆਂ ਸਟ ਬੱਚਿਆਂ ਨੂੰ ਹਸਪਤਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ ਕਿੱਥੋਂ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾਰੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਡੇੜ ਨਹੀਂ ਅੱਗੇ ਗਈ ਆ ਠੀਕ ਹੈ ਜੀ 20-30 ਫੋਟਾ ਕਰੇ ਡੇੜਦੀ ਆ ਗੱਡੀ ਚ ਕਿੰਨੇ ਨਿਕਲੇ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰዱ ਸਾਹਿਬ ਵੀ ਨਾਲ ਸਾਰੀ ਤੇ ਇੱਕ ਬੁਗੜੀਆਂ ਮੇਰੀਆਂ ਦੋ ਕੁੜੀਆਂ ਉਹਦੀਆਂ ਤੇ ਨਾਲ ਮੇਰੀ ਘਰਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਟੱਟਾ ਲੱਗੀਆਂ ਜਾਂ ਵਾ ਹਸਪੀਟਲ ਗਏ ਆਗੇ ਸਾਰੇ ਠੀਕ ਹੈ ਜੀ ਤੇ ਟਰੈਕ ਡਰਾਈਵਰ ਉਹਦੇ ਵੀ ਸੱਟ ਟਰੈਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਸੱਟ ਲੱਗੀ ਹੈ ਨਾਲ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਜਿਹੜੀ ਮੋਰੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਦਾਨ ਜਗਿੰਦਰਪਾਲ ਮੇਰੇ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੂੰ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸਟੀਰੀ ਆ ਪਿੱਛੇ ਥੱਲੇ ਮਾਰੋ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇਦੀ ਕਰਾਸ ਹੋਈਆਂ ਨਿੱਕੀ ਗੱਡੀ ਦੀ ਬ੍ਰੇਕ ਦੀ ਅੱਗੇ ਮਾਰੀ ਐ ਵੀ ਕਈ ਜਾਣੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਵੇ ਚਲਾ ਕੇ ਠੋਕਦੀ ਐ ਨਾ ਆ ਸਾਰਿਆਂ ਦੇ ਹਾਂ ਦੇ ਜਿੰਨੇ ਇਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਵਾਦੀ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪੀਟਲ ਖੜੇ ਆ ਕਿੰਨੇ ਚੀਜ਼ ਭਰੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੇ ਨਹੀਂ ਨਹੀਂ ਦੋ ਆ ਦੋ ਪਰਿਵਾਰ ਹੁਣ ਹਸਪੀਟਲ ਹੈਗੇ ਹਸਪੀਟਲ ਖੜਿਆ ਕੋਈ ਜਾਨੀ ਨੁਕਸਾਨ ਹੋਇਆ ਸਰ ਹੋਇਆ ਜੀ ਹੁਣ ਇੱਥੇ ਪੜਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਹੁਣ ਇੱਥੇ ਜਾ ਕੇ ਦੇਖਣਾ ਤਾਂ ਹੋਣਾ ਆ ਪੁੱਛੋ ਕਰੋ ਮੈਂ ਤਾਂ ਵੱਡਾ ਬ੍ਰਦਰ ਹਾਂ ਠੀਕ ਹੈ ਸਰ ਹਾਂ ਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾ ਬਰੇਕਾ ਟਰੱਕ ਦੇ ਵਜੇ ਗੱਡੀ ਦੇ ਇੱਕ ਵੀ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਤੇ ਸਾਰੀ ਡੈਮੇਜ ਹੋ ਗਈ ਹੁਣ ਆਸਾ ਜੀ ਸਿੱਧਾ ਨੂੰ ਬਾਕੀ ਕੋਈ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕੁਸ਼ੂ ਵੱਡੀ ਆ ਰਹੀ ਸੀ ਜਦੋਂ ਗੱਡੀ ਗੱਡੀ ਨਾ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਤਾਰੀ ਹਲ ਦੇ ਰਹਿਣ ਵਾਲੇ ਤੇ ਫੈਮਿਲੀ ਹੀ ਇਹ ਵੀ ਇਸੇ ਕਰਕੇ ਆ ਰਹੀ ਤੇ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖ ਸਿੰਘਾ ਅੰਦਰ ਮੋਹਨ ਸਿੰਘ ਦਾ ਟਰੱਕ ਤੇ ਵਾਲਾ ਨਾਮ ਹਾਂ ਜੀ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਸਿੰਦਰ ਪਾਲ ਚਿੰਤਨਦਰ ਪਾਸ ਸਿੰਘ ਤਿਰੰਜ ਪਾਠੀ ਜੀ ਦਾ ਓਕੇ ਸਤਿ ਸ੍ਰੀ ਅਕਾਲ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਆ ਅਨਾਮਿਕਾ ਕੋ ਅਨਾਮਿਕਾ ਉਸ ਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੀ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਉਹਦੇ ਸਿਰ ਸੱਟ ਲੱਗੀ ਸੀ ਤੇ ਉਹ ਥੋੜੀ ਫਿਸਟ ਹੋਈ ਸੀ ਉਹਦੇ ਬ੍ਰੀਡਿੰਗ ਵੀ ਨਾਪ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦੇ ਗਏ ਉਹ ਸੀਡੀ ਸਕੈਨ ਲੀ ਤੋਂ ਮਤਲਬ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਦੋ ਮਿਸ਼ਨ ਨੇ ਉਹਨਾਂ ਨੇ ਇਨਸਟ੍ਰੇਟ ਦਿੱਤੀ ਜਾਂਦੀ ਹੈ ਇਥੇ ਲਾਣੇ ਖਤਰਤ ਬਾਹਰ ਦੱਸਦਾ ਆ ਇਹ ਉਹ ਤਾਂ ਸੀ.ਡੀ ਦੀ ਰਿਪੋਰਟ ਨਹੀਂ ਆਉਦੀ ਵੀ ਕੋਈ ਅਨਾਮੀਗਾ ਪੇਸ਼ੈਂਟ ਦੀ ਉਦੋਂ ਤੱਕ ਨਹੀਂ ਕਹਿ ਸਕਦੇ ਜੀ ਆਪਣਾ ਨਰਮਨ ਸਿੰਘ ਕੀ ਕਾਰਨ ਹੈ ਅੱਜ ਐਕਸੀਡੈਂਟ ਆਇਆ ਕੀ ਕਾਰਨ ਕੋਣ ਨੇ ਵੇਜ ਅੱਗੇ ਉਹ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਚਲਾ ਰਹੇ ਤੁਸੀਂ ਟਿਪਰ ਚਲਾ ਰਹੇ ਹਾਂ ਕਿੱਥੋਂ ਆ ਰਹੇ ਹਾਂ ਹਾਂਜੀ ਅੰਮ੍ਰਿਤਸਰ ਤੋਂ ਆ ਰਹੇ ਹਾਂ ਖਾਲੀ ਕਰਕੇ ਇਹ ਗੱਲ ਹੋਈ ਹੈ ਐਕਸੀਡੈਂਟ ਦਾ ਕਾਰਨ ਕੀ ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ ਭਾਈ ਪਿੱਛੋਂ ਵੀ ਤੇ ਅੰਮ੍ਰਿਤਸਰੋਂ ਮਾਲ ਲਾ ਕੇ ਆਉਣ ਰਿਹਾ ਸੀ ਮਹਾਰਾਜ ਕਿੱਥੋਂ ਆ ਰਹੀ ਸੀ ਅੰਮ੍ਰਿਤਸਰੋਂ ਮਾਲ ਲਾ ਕੇ ਆਉਣ ਦੇ ਕੜਾਈ ਚਲਤਾਂ ਕਿ ਕੀ ਲਾ ਕੇ ਆਇਆ ਵਾ ਇਸ ਪੱਛੀ ਦੀ ਸਲਿੱਪ ਵੀ ਹੋਈ ਆ ਹਾਂਜੀ ਉਹ ਦੇਖੋ ਜਾ ਰਹੀ ਆ ਪਠਾਨਕੋਟ ਖਾਲੇ ਪੱਛੀ ਆ ਗਈ ਮਾਲ ਦੀ ਹਾਂ ਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖ ਦਾਂ ਹਾਂਜੀ ਹਾਂਜੀ ਬਸ ਕਿੱਥੇ ਪਲੇਟ ਦਿਖਾਏ ਉਹ ਪਲੇਟ ਉਹ ਵੀ ਜੀ टुटा लो लगी इंडिया क्राइम न्यूज जुलम के खिलाफ जंग आप देख रहे हैं इंडिया क्राइम न्यूज